ਅਸਸਲਾਮੁਅਲੈਕਮ ਵੀਰੋ ਕੀ ਹਾਲ ਹੈ ਉਮੀਦ ਕਰਨੇ ਤੁਹੀ ਸਾਰੇ ਵਧੀਆ ਹੋਵੋਗੇ ਸੁਖਬੀਰ ਸਿੰਘ ਬਾਦਲ ਹੁਣ ਬੁਰੇ ਫਸ ਗਏ ਆ ਕਿਉਂਕਿ ਇਹ ਕਰਦੇ ਪਏ ਸੀ ਭਈਆਂ ਨੂੰ ਸਪੋਰਟ ਭਈਆਂ ਦੇ ਨਾਲ ਖੜੇ ਸੀ ਜਿੰਦਾ ਕਰਕੇ ਹੁਣ ਇਹ ਗਏ ਨੇ ਬੁਰੇ ਫਸ ਤੇ ਦੂਸਰੇ ਪਾਸੇ ਗੁਰਪਤਵੰਤ ਪੰਨੂ ਸਾਹਬ ਨੇ ਇੱਕ ਅਲਟੀਮੇਟਮ ਦਿੱਤਾ ਵੈ ਕਿ ਪੰਜਾਬ ਨੂੰ ਖਾਲੀ ਕਰ ਦਿੱਤਾ ਜਾਏ ਭਈਆਂ ਨੂੰ ਇਹ ਕਹਿ ਦਿੱਤਾ ਕਿ ਪੰਜਾਬ ਨੂੰ ਛੱਡ ਦਿਓ ਅਗਰ ਕੋਈ ਵੀ ਪ੍ਰਵਾਸੀ ਚੰਦ ਰੋਜ਼ ਤਿਕਰ ਪੰਜਾਬ ਨੂੰ ਛੱਡ ਕੇ ਨਾ ਗਿਆ ਜਾਂ ਭਈਏ ਛੱਡ ਕੇ ਨਾ ਗਏ ਤੇ ਆਪਣੇ ਜਿਹੜੇ ਨੁਕਸਾਨ ਦੇ ਜ਼ਿੰਮੇਦਾਰ ਹੋ ਆਪ ਹੋਣਗੇ ਇਹ ਸਾਰੀਆਂ ਖਬਰਾਂ ਦੀ ਡਿਟੇਲ ਆਪਾਂ ਅੱਜ ਦੀ ਵੀਡੀਓ 'ਚ ਜਾਣੇ ਪਹਿਲਾਂ ਆਪਾਂ ਚੱਲ ਕੇ ਦੇਖ ਰਹੇ ਨੇ ਵੀਡੀਓ ਫਿਰ ਕਰਨ ਇਸ ਤੇ ਵਿਚਾਰ ਬਹੁਤ ਵੱਡੀ ਖਬਰਾਂ ਜਿਵੇਂ ਕਿ ਸੁਖਬੀਰ ਸਿੰਘ ਬਾਦਲ ਔਰ ਦੂਜੇ ਪਾਸੇ ਗੁਰਪੰਤ ਸਿੰਘ ਪੰਨੂ ਜਿਨ੍ਹਾਂ ਨੇ ਆਲਟੀਮੇਟਮ ਦੇ ਦਿੱਤਾ ਕਿ ਭਾਈ ਪੰਜਾਬ ਦੇ ਵਿੱਚੋਂ ਜੇਕਰ ਭਈਏ ਕੁਝ ਹੀ ਘੰਟਿਆਂ ਦੇ ਅੰਦਰ ਯਾਨੀ ਪ੍ਰਵਾਸੀਆਂ ਨੂੰ ਪੰਜਾਬ ਛੱਡਣ ਦੀ ਧਮਕੀ ਦਿੱਤੀ ਹੈ ਔਰ ਦੂਜੇ ਪਾਸੇ ਸੁਖਵੀਰ ਸਿੰਘ ਬਾਦਲ ਨੇ ਅਕਾਲੀ ਦਲ ਦੇ ਨੇਤਾ ਜਿਨ੍ਹਾਂ ਨੇ ਭਈਆਂ ਨੂੰ ਪ੍ਰਮੋਟ ਕੀਤਾ ਸੀ ਤਾਂ ਹੁਣ ਇੱਥੇ ਸੁਖਵੀਰ ਸਿੰਘ ਬਾਦਲ ਹੱਸ ਗਏ ਨੇ ਕਿਉਂਕਿ ਕਿੰਨੇ ਭਈਏ ਨਹੀਂ ਬਲਕਿ ਨਸ਼ਾ ਨੂੰ ਪ੍ਰਮੋਟ ਅਕਾਲੀ ਦਲ ਨੇ ਗੁਪਤ ਰੂਪ ਦੇ ਵਿੱਚ ਕਿਵੇਂ ਕੀਤਾ ਪੂਰੀ ਖਬਰ ਤੁਹਾਡੇ ਨਾਲ ਅੱਜ ਸਾਂਝੀ ਕਰਾਂਗੇ ਕਿਉਂਕਿ ਜਿਹੜੀ ਕਾਉਂਸਟੇਬਲ ਬਠਿੰਡੇ ਵਾਲੀ ਅਮਨਦੀਪ ਕੌਰ ਖੜੀ ਜਾਂਦੀ ਹੈ ਦਰਸਲ ਦੇ ਵਿੱਚੋ ਵੀ ਬਾਦਰੇ ਦੀ ਚਲਾਈ ਹੋਈ ਚੇਨੀ ਸੀ ਅੱਜ ਸਾਰੇ ਪੰਜਾਬੀਆਂ ਨੂੰ ਪਤਾ ਨਾ ਪਹਿਲਾਂ ਵੀ ਕਈ ਖਬਰਾਂ ਉਸੇ ਤੇ ਪਾ ਚੁੱਕਿਆ ਯਾਨੀ ਜਿਹੜੀ ਕਾਉਂਸਟੇਬਲ ਅਮਨਦੀਪ ਕੌਰ ਖੜੀ ਜਾਂਦੀ ਹੈ ਉਹ ਸੁਖਬੀਰ ਸਿੰਘ ਬਾਦਲ ਦੇ ਨਾਇਕਾ ਤੋਂ ਸੀ ਤਾਂ ਉਹਦੇ ਵੀ ਨਾਲ ਅੱਜ ਮੁੱਦਾ ਜੁੜ ਗਿਆ ਔਰ ਦੂਜੇ ਪਾਸੇ ਪ੍ਰਵਾਸੀਆਂ ਨੂੰ ਅਲਟੀਮੇਟਮ ਦੇ ਦਿੱਤਾ ਗਿਆ ਕਿ ਪੰਜਾਬ ਖਾਲੀ ਕਰ ਦਿਓ ਨਹੀਂ ਤਾਂ ਇਹਦੇ ਨਤੀਜੇ ਬੜੇ ਹੀ ਗੰਭੀਰ ਨਿਕਲਣਗੇ ਕਿਉਂਕਿ ਮਾਮਲਾ ਬੜਾ ਗੰਭੀਰ ਹੈ ਪਹਿਲਾਂ ਪੰਜਾਬ ਦੇ ਮੁੱਖ ਮੰਤਰੀ ਨੂੰ ਕਈ ਵਾਰ ਗੁਰਪੰਤ ਸਿੰਘ ਪੰਨੂ ਧਮਕੀ ਦੇ ਚੁੱਕੇ ਨੇ ਔਰ ਦੂਜੇ ਪਾਸੇ ਪ੍ਰਵਾਸੀਆਂ ਨੂੰ ਕਹਿੰਦੇ ਜੀ ਪੰਜਾਬ ਛੱਡ ਦੇ ਨਹੀਂ ਤਾਂ ਅਸੀਂ ਆਪਣੇ ਹਸਾਰ ਦੇ ਨਾਲ ਪੰਜਾਬ ਦੇ ਅੰਦਰ ਬਹੁਤ ਵੱਡੇ ਧਮਾਕੇ ਕਰਾਂਗੇ ਇਹ ਗੁਰਪੰਤ ਸਿੰਘ ਪੰਨੂ ਬਣੀਓ ਵੀਡੀਓ ਜਾਰੀ ਕੀਤੀ ਗਈ ਹੈ ਤਾਂ ਮੈਂ ਤੁਹਾਨੂੰ ਇਹ ਇੱਕ ਵੀਡੀਓ ਸੁਣਾਉਣ ਜਾ ਰਿਹਾ ਸੁਖਵੀਰ ਸਿੰਘ ਬਾਦਲ ਸੁਖਵੀਰ ਸਿੰਘ ਬਾਦਲ ਵੀ ਦੇ ਪਿੰਜੇ ਵਿੱਚ ਆ ਗਏ ਨੇ ਕਿਉਂਕਿ ਕਾਂਲੀ ਪਾਲ ਦੇ ਨੇਤਾ ਸੁਖਬੀਰ ਸਿੰਘ ਬਾਦਲ ਤੇ ਭਈਆਂ ਨਾਲ ਇੱਕ ਬਹੁਤ ਵੱਡਾ ਅਲੀਗੇਸ਼ਨ ਲੱਗਿਆ ਔਰ ਦੂਜੇ ਪਾਸੇ ਨਸ਼ਿਆਂ ਨੂੰ ਪ੍ਰੋਮੋਟ ਕਰਨ ਵਾਸਤੇ ਇਹਨਾਂ ਨੇ ਅਮਨਦੀਪ ਗੌਰ ਬਠਿੰਡੇ ਵਾਲੀ ਕਾਉਂਸਟੇਬਲ ਜਿਹੜੀ ਫੜੀ ਜਾਂਦੀ ਹੈ ਉਹਨੂੰ ਆਪਣੇ ਤਰੀਕੇ ਦੇ ਨਾਲ ਵਰਤ ਰਹੀ ਸੀ ਕਿ ਸਰਕਾਰ ਦੀ ਬਦਨਾਮੀ ਹੋਵੇ ਪ੍ਰਸ਼ਾਸਨ ਦੀ ਹੋਵੇ ਕਿਉਂਕਿ ਸਰਕਾਰ ਨੂੰ ਸਿੱਟਣ ਦਾ ਕੰਮ ਐਸੇ ਹੀ ਮੋਰਾਂ ਦੇ ਨਾਲ ਕੀਤਾ ਜਾ ਰਿਹਾ ਸੀ ਔਰ ਹੁਣ ਸੁਖਬੀਰ ਸਿੰਘ ਬਾਦਲ ਤੋਂ ਪਹਿਲਾਂ ਗੁਰਪੰਤ ਸਿੰਘ ਪੰਨੂ ਨੇ ਬਿਆਨ ਪੰਜਾਬ ਖਾਦੀ ਕਰਨ ਦੀ ਧੰਕੀ ਕਿਵੇਂ ਦਿੱਤੀ ਹੈ ਸੁਣੋ ਜਰਾ ਧਿਆਨ ਦੇ ਨਾਲ ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਅਕਾਲੀ ਦਲ ਦੇ ਨੇਤਾ ਕਿੰਨੇ ਪ੍ਰਵਾਸੀਆਂ ਦੇ ਮੁੱਦੇ ਵਿੱਚ ਯਾਨੀ ਇਹਨਾਂ ਦੇ ਅਲਿਗੇਸ਼ਨ ਕਿਵੇਂ ਲੱਗੇ ਨੇ ਉਹ ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ ਸੁਣੋ ਤਵੇੜੇ ਦੀ ਵੱਡੀ ਖਬਰ ਪੰਜਾਬ ਦੇ ਵਿੱਚ ਜੋ ਇੱਕ ਅਹਿਮ ਮੁੱਦਾ ਚੱਲ ਰਿਹਾ ਹੈ ਪ੍ਰਵਾਸੀ ਪੰਜਾਬੋ ਤੇ ਪੰਜਾਬ ਬਚਾਓ ਨਾਲ ਜੁੜਿਆ ਹੋਇਆ ਹੈ ਇਹ ਮਸਲਾ ਹੁਣ 6 for justice ਦੇ ਗੁਰਪਤਵੰਤ ਸਿੰਘ ਪੰਨੂ ਹੁਣਾ ਤੱਕ ਵੀ ਆ ਜਿਹੜਾ ਉਹ ਪਹੁੰਚ ਗਿਆ ਪੰਨੂ ਵੱਲੋਂ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਕੀਤੀ ਗਈ ਹੈ ਜਿਸ ਦੇ ਵਿੱਚ ਸਿੱਧੇ ਤੌਰ ਤੇ ਚੇਤਾਵਨੀ ਦਿੱਤੀ ਗਈ ਹੈ ਕਿਹਾ ਗਿਆ ਵੀ ਪ੍ਰਵਾਸੀ ਮਜ਼ਦੂਰ 19 ਅਕਤੂਬਰ ਤੱਕ ਪੰਜਾਬ ਛੱਡ ਦੇਣ ਨਹੀਂ ਤਾਂ ਇਸ ਦੇ ਗੰਭੀਰ ਨਤੀਜੇ ਸਿੱਟੇ ਪ੍ਰਵਾਸੀ ਮਜ਼ਦੂਰਾਂ ਨੂੰ ਉੱਤਨੇ ਪੈ ਸਕਦੇ ਨੇ 6 for justice ਦੇ ਆਗੂ ਗੁਰਪਤਵੰਤ ਪੰਨੂ ਜਿਹੜੇ ਨੇ ਅਕਸਰ ਵਿਵਾਦਾਂ 'ਚ ਕਿਲੇ ਰਹਿੰਦੇ ਨੇ ਹਰਿਆਸ탄 ਜਾਂ ਇੱਕ ਵਕਰਾ ਖੇਤਾ ਸਿੱਖ ਸੋਵਰਨਿਟੀ ਨੂੰ ਲੈ ਕੇ ਜਿਹੜਾ ਅਕਸਰ ਵਿਵਾਦਾਂ ਦੇ ਵਿੱਚ ਗੁਰਪਤਵੰਤ ਪੰਨੂ ਜਿਹੜਾ ਉਹਨਾਂ ਦਾ ਨਾਮ ਆਉਂਦਾ ਖਾਸ ਤੌਰ ਤੇ ਚਾਹੇ ਉਹ ਪੰਜਾਬ ਦੇ ਵਿੱਚ ਨੌਜਵਾਨਾਂ ਨੂੰ ਵਰਗਲਾ ਕੇ ਕੋਈ ਨਾਰੇ ਲਿਖਵਾਉਣੇ ਹੋਣ ਜਾਂ ਉਹ ਜੇ ਕੋਈ ਵਾਇਲੈਂਟ ਘਟਨਾ ਨੂੰ ਅੰਜਾਮ ਦੇਣਾ ਹੋਵੇ ਤਾਂ ਉਸ ਦੇ ਪਿੱਛੇ ਜਿਹੜਾ ਨਾਮ ਹੈ ਉਹ ਗੁਰਪਤਵੰਤ ਪੰਨੂ ਹੋਣ ਦਾ ਆਉਂਦਾ ਸੋ ਪੰਜਾਬ ਦੇ ਵਿੱਚ ਜਿਹੜਾ ਇੱਕ ਮਾਈਗ੍ਰੇਸ਼ਨ ਤੇ ਪ੍ਰਵਾਸੀ ਮਜ਼ਦੂਰਾਂ ਨੂੰ ਲੈ ਕੇ ਵੱਡਾ ਮਸਲਾ ਚੱਲਿਆ ਹੋਇਆ ਹੈ ਖਾਸ ਤੌਰ ਤੇ ਇੱਕ ਲੋਕ ਲਹਿਰ ਬਣਦੀ ਨਜ਼ਰ ਆ ਰਹੀ ਤਾਂ ਸੁਣ ਲਓ ਪੰਜਾਬ ਵਾਲੇ ਜਿਹੜਾ 5 ਸਾਲ ਦਾ ਬੱਚਾ ਮਾਰਿਆ ਸੀ ਉਸੇ ਦਾ ਕਰਕੇ ਮਾਹੌਲ ਵਿਗੜ ਗਿਆ ਪਰ ਵੱਡੇ ਪੱਧਰ ਦੇ ਉੱਤੇ ਗੁਰਪੰਤ ਸਿੰਘ ਪੰਨੂ ਦਵਾਰਾ ਬਾਗੜਾਂ ਨੂੰ ਵੀ ਹਲਕੀ ਚੇਤਾਜੂਗਾ ਕਿਉਂਕਿ ਬਾਗੜਾਂ ਨੇ ਦਰਸਲ ਦੇ ਵਿੱਚ ਭਈਏ ਪ੍ਰਮੋਟ ਕੀਤੇ ਨੇ ਕਹਿੰਦੇ ਜੀ 200 ਭਈਆ ਬਾਗੜਾਂ ਦੇ ਖੇਤਾਂ ਵਿੱਚ ਅੱਜ ਵੀ ਕੰਮ ਕਰ ਰਿਹਾ ਹੈ ਯਾਨੀ ਸ਼ੁਗਵੀਰ ਸਿੰਘ ਬਾਦਲ ਉਹ ਨੇਤਾ ਨੇ ਜਿਹੜੇ ਗਵਤ ਰੂਪ ਦੇ ਵਿੱਚ ਪੰਜਾਬ ਨੂੰ ਮਾਰ ਰਹੇ ਸੀ ਯਾਨੀ ਪੰਜਾਬ ਦੇ ਅੰਦਰ ਟ੍ਰੇਨਾਂ ਪਰ ਪਰ ਕੇ ਭਈਆਂ ਦੀਆਂ ਕਿਉਂ ਆਉਂਦੀਆਂ ਸੀ ਪਹਿਲਾ ਸਭ ਤੋਂ ਬਾਦਲਾ ਨੇ ਬਾਦਲਾ ਨੇ ਸ਼ੁਰੂਆਤ ਕੀਤੀ ਸੀ ਉਸ ਤੋਂ ਬਾਅਦ ਜਿਹੜੀ ਕਾਸਟ ਸੇਵਰ ਫੜੀ ਜਾਂਦੀ ਹੈ ਬਠਿੰਡੇ ਦੇ ਵਿੱਚ ਅਮਨਦੀਪ ਕੌਰ ਤਾਂ ਮੁੱਖ ਮੰਤਰੀ ਭਗਵੰਤ ਸੇਮਾਨ ਦੇ ਖਿਲਾਫ ਕਿਵੇਂ ਉਹਨੂੰ ਮੋਹਰਾ ਬਣਾਇਆ ਸੀ ਜਾਨੀ ਸੁਖਵੀਰ ਸਿੰਘ ਬਾਦਲ ਦੇ ਨਾਨਕਿਆਂ ਤੋਂ ਸੀ ਚੱਕ ਫਤੇ ਸਿੰਘ ਵਾਲੇ ਤੋਂ ਅਮਨਦੀਪ ਕੌਰ ਉਸੇ ਨੂੰ ਬਾਦਲਾ ਨੇ ਭਰਤੀ ਕਰਵਾਇਆ ਸੀ ਤਾਂ ਕਿ ਮੌਕਾ ਆਉਣ ਤੇ ਇਸੇ ਕਾਸਟ ਸੇਵਰ ਨੂੰ ਵਰਤਿਆ ਜਾਣਾ ਚਾਹੀਦਾ ਤਾਂ ਉਹਨਾਂ ਨੇ ਉਸ ਨੂੰ ਵਰਤਿਆ ਵੀ ਪੰਜਾਬ ਦੇ ਅੰਦਰ ਜੋ ਨੇ ਹਾਂ ਕਰ ਮਚਾਈ ਸੀ ਵੱਡੇ ਪੱਦਰ ਦੇ ਉੱਤੇ ਉਹਨੇ ਚਿੱਟਾ ਵਿੱਚ ਸਰਸੇ ਤੱਕ ਵੇਚ ਦਿੱਤਾ ਯਾਨੀ ਪੰਜਾਬ ਦੀ ਦਸ਼ਾ ਖਰਾਬ ਕਰਨ ਦੇ ਵਾਸਤੇ ਇਹਨਾਂ ਨੇ ਇੱਕ ਮੋਹਰਾ ਬਣਾ ਰੱਖੀ ਸੀ ਪਰ ਜਦੋਂ ਪਤਾ ਲੱਗਦਾ ਕਿ ਬਾਦਲ ਕਹਨੇ ਧਰਤੀ ਕਰਵਾਈ ਸੀ ਕਾਂਸਟੇਬਲ ਅਮਨਦੀਪ ਕੌਰ ਤਾਂ ਫੇਰ ਪੰਜਾਬ ਦੇ ਲੋਕਾਂ ਦੀ ਅੱਖਾਂ ਖੁੱਲ੍ਹਦੀਆਂ ਨੇ ਕਿ ਮਜੀਠਿਆ ਜਿਹੜਾ ਤਸਕਰ ਐਵੇਂ ਨਹੀਂ ਬਣਿਆ ਉਹ ਉਹ ਇਹੋ ਜਿਹੇ ਲੋਕ ਪਤਾ ਨਹੀਂ ਕਿਹਨੇ ਕਿਹਨਾਂ ਦੇ ਥੱਲੇ ਕੰਮ ਕਰਦੇ ਨੇ ਪੰਜਾਬ ਦੇ ਅੰਦਰ ਬਹੁਤ ਸਾਰੇ ਲੋਕ ਨੇ ਜਿਹੜੇ ਬਾਦਲ ਔਰ ਇਹਨਾਂ ਮਜੀਠੀਆਂ ਦੇ ਥੱਲੇ ਚੱਲ ਰਹੇ ਨੇ ਯਾਨੀ ਚਿੱਟੇ ਦੀ ਤਸਕਰੀ ਦੇ ਨਾਲ ਪੰਜਾਬ ਨੂੰ ਬਰਬਾਦ ਕਰਨਾ ਚਾਹ। ਆਹ ਦੂਜੇ ਪਾਸੇ ਕਹਿੰਦੇ ਜੀ ਭਈਆਂ ਨੂੰ ਪ੍ਰਮੋਟ ਕਰਨ ਵਾਲਾ ਬਾਦਲ ਪਰਿਵਾਰ ਯਾਨੀ ਸੁਖਵੀਰ ਸਿੰਘ ਬਾਦਲ ਤੋਂ ਪਹਿਲਾਂ ਇਹਨਾਂ ਦੇ ਵੱਡੇ ਬਾਦਲ ਪ੍ਰਕਾਸ਼ ਸਿੰਘ ਬਾਦਲ ਦੁਆਰਾ ਭਈਆਂ ਨੂੰ ਸਭ ਤੋਂ ਜ਼ਿਆਦਾ ਪ੍ਰਮੋਟ ਕੀਤਾ ਗਿਆ ਪੰਜਾਬ ਦੇ ਅੰਦਰ ਇਹ ਪੰਜਾਬ ਦੇ ਅੰਦਰ ਲਿਆਉਣ ਵਾਲੇ ਭਈਆਂ ਨੂੰ ਵਿਕਸਿਤ ਕਰਨ ਵਾਲੇ ਇਹੀ ਬਾਦਲ ਪਰਿਵਾਰ ਨੇ ਜੋਗੇ ਅੱਜ ਵੀ ਕਹਿੰਦੇ ਜੀ 200 250 ਭਈਆ ਇਹਨਾਂ ਦੇ ਖੇਤਾਂ ਦੇ ਵਿੱਚ ਮੌਜੂਦ ਹੈ ਕਿਤੇ ਹਜ਼ਾਰਾਂ ਏਕੜ ਜ਼ਮੀਨ ਹੈ ਤੁਸੀਂ ਵੀ ਜਾਣਦੇ ਹੋ ਕਿ ਪੰਜਾਬ ਦੇ ਲੋਕ ਪੰਜਾਬ ਦੇ ਲੋਕਾਂ ਨੂੰ ਇਹ ਗੱਲ ਕਹਿ ਕੇ ਪਿੱਛੇ ਰੱਖਿਆ ਜਾਂਦਾ ਕਹਿੰਦੇ ਜੀ ਪੰਜਾਬੀ ਤਾਂ ਕੰਮ ਹੀ ਨਹੀਂ ਕਰਦੇ ਫਿਰ ਭਈਆ ਨੂੰ ਪ੍ਰਮੋਟ ਕਿਹਨੇ ਕੀਤਾ ਬਾਦਲਾ ਨੇ ਤਾਂ ਇਸ ਕਰਕੇ ਪੰਜਾਬ ਦੇ ਅੰਦਰ ਇਹਨਾਂ ਦੀ ਪੱਤੀ ਮੇਸ ਹੋ ਰਹੀ ਹੈ ਉੱਤੋਂ ਇਹਨਾਂ ਨੇ ਬਹੁਤ ਸਾਰੇ ਚਮਚੇ ਛੱਡ ਰੱਖੇ ਹੋ ਪੰਜਾਬ ਦੇ ਵਿੱਚ ਜਿਹੜੇ ਕਹਿੰਦੇ ਜੀ ਬਾਦਲ ਤਾਂ ਬੜੇ ਚੰਗੇ ਨੇ ਹਾਰਾਂ ਦੇ ਵਿੱਚ ਸੁਖਵੀਰ ਬਾਦਲ ਨੇ ਪੈਸਾ ਬਹੁਤ ਵੰਡ ਦਿੱਤਾ ਪਰ ਪੰਜਾਬ ਦੀ ਜਿਹੜੀ ਸਰਕਾਰ ਪੰਜਾਬ ਦੀ ਸਰਕਾਰ ਨੇ ਇਹਨਾਂ ਬਾਦਲਾਂ ਤੇ ਇਹਨਾਂ ਮਜੀਠੀਆਂ ਦੇ ਉੱਤੇ ਐਕਸ਼ਨ ਸ਼ੁਰੂ ਕਰ ਦਿੱਤਾ ਯਾਨੀ ਕਹਿੰਦੇ ਹੁਣ ਸੁਖਵੀਰ ਸਿੰਘ ਬਾਦਲ ਸੁਖਵੀਰ ਸਿੰਘ ਬਾਦਲ ਵੀ ਵਿੜੇਂਦੇ ਵਿੱਚ ਆਉਣਗੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਕਿਉਂਕਿ ਉਹਨਾਂ ਨੇ ਪੰਜਾਬ ਦੇ ਮੁੱਖ ਮੰਤਰੀ ਨੂੰ ਧਵਕੀ ਦਿੱਤੀ ਸੀ ਇਸ ਕਰਕੇ ਹਰ ਸਿਵਲ ਤੋਂ ਬਾਦਲ ਨੇ ਵਚਨ ਦੇ ਲਈ ਜਨਾਨੀਆਂ ਖੜੀਆਂ ਕਰ ਦਿੱਤੀਆਂ ਨੇ ਤੁਸੀਂ ਵੇਖਿਆ ਹੈ ਨਾ ਕਿ ਪੰਜਾਬ ਦੇ ਵਿੱਚ ਵੱਡੇ ਪੱਦਰ ਦੇ ਉੱਤੇ ਬਦਨਾਮੀ ਕਰਨ ਦੀ ਕੋਸ਼ਿਸ਼ ਹਰ ਸਮਰਥਕਰ ਬਦਲ ਦੁਆਰਾ ਕੀਤੀ ਜਾ ਰਹੀ ਹੈ ਕਿਉਂਕਿ ਆਪ ਉਹ ਪਿੱਛੇ ਰਹਿੰਦੇ ਨੇ ਔਰਤਾਂ ਨੂੰ ਮੂਰੇ ਕਰ ਦਿੰਦੇ ਨੇ ਯਾਨੀ ਪੰਜਾਬ ਦੇ ਮੁੱਖ ਮੰਤਰੀ ਦੀ ਕਿ ਬਦਨਾਮੀ ਹੋ ਜਾਵੇ ਪਰ ਪੰਜਾਬ ਦੇ ਲੋਕ ਚਾਹੁੰਦੇ ਨੇ ਕਿ ਇਹਨਾਂ ਵਾਅਦਨਾਂ ਨੂੰ ਇਹਨਾਂ ਮਜੀਠੀਆਂ ਨੂੰ ਕਿ ਜਿੰਨਾ ਕੀਤਾ ਅਕਾਲੀ ਦਲ ਨੇ ਪੰਜਾਬ ਦਾ ਨੁਕਸਾਨ ਕੀਤਾ ਇਸ ਕਰਕੇ ਪੰਜਾਬ ਦੇ ਲੋਕਾਂ ਨੇ ਨਕਾਰ ਦਿੱਤੇ ਨੇ ਪੰਜਾਬ ਦੇ ਵਿੱਚ ਸੁੱਕੀ ਹਵਾ ਬਣਾਉਣ ਦੀ ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਹੈ ਪਰ ਪੰਜਾਬ ਦੇ ਲੋਕ ਇਹਨਾਂ ਗੱਲਾਂ ਦੇ ਵਿੱਚ ਇਹਨਾਂ ਭੜਕਾਵੇ ਦੇ ਵਿੱਚ ਨਹੀਂ ਆਉਂਦੇ ਤਾਂ ਠੀਕ ਹੈ ਪੰਜਾਬ ਵਾਲੇ ਜੁਨੇ ਭੈਣ ਭਰਾ ਨੇ ਮੇਰੇ ਚੈਨਲ ਦੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਬੈਲ ਦੀ ਕੰਟੀਨਿਊਅਲ ਤੇ ਜ਼ਰੂਰ ਕਰ ਲੈਣਾ ਜੀ ਧੰਨਵਾਦ ਤੇ ਅੱਜ ਦੀ ਵੀਡੀਓ ਆਪਾਂ ਦੇਖੀ ਇੱਕ ਗੁਰਪਤਵੰਤ ਸਿੰਘ ਪੰਨੂ ਜਿਹੜੇ ਕਿ ਪੰਜਾਬ ਦੇ ਵਿੱਚ ਕੋਈ ਵੀ ਮਾਮਲਾ ਹੁੰਦਾ ਤੇ ਆਣ ਕੇ ਬੋਲਦੇ ਐ ਪੰਜਾਬ ਦੇ ਹਰ ਮਾਮਲੇ ਦੇ ਉੱਤੇ ਉਹ ਖਬਰ ਰੱਖਦੇ ਐ ਹਰ ਮਾਮਲੇ ਦੇ ਬਾਰੇ ਜਦੋਂ ਵੀ ਕੋਈ ਮਸਲਾ ਹੁੰਦਾ ਉਹ ਉਸ ਮਸਲੇ ਉੱਤੇ ਉਸ ਮਸਾਇਲ ਦੇ ਉੱਤੇ ਜ਼ਰੂਰ ਬੋਲਦੇ ਐ ਤੇ ਹੁਣ ਵੀ ਗੁਰਪਤਵੰਤ ਪੰਨੂ ਨੇ ਇੱਕ ਅਲਟੀਮੇਟਮ ਦਿੱਤਾ ਵਾ ਜਿਹੜੇ ਜਿੰਨੇ ਵੀ ਪ੍ਰਵਾਸੀ ਐ ਜੇ ਭਈਏ ਐ ਕਿ 21 ਅਕਤੂਬਰ ਤੱਕਰ ਪੰਜਾਬ ਨੂੰ ਖਾਲੀ ਕਰ ਦੇਣ ਨਹੀਂ ਤੇ ਫਿਰ ਜਿਹੜਾ ਨੁਕਸਾਨ ਹੋਏਗਾ ਉਸਦੇ ਜ਼ਿੰਮੇਦਾਰ ਉਹ ਖੁਦ ਹੋਣਗੇ ਕਿਉਂਕਿ ਪੰਜਾਬ ਦੇ ਵਿੱਚ ਭਈਆਂ ਦਾ ਜ਼ੁਲਮ ਜਿਹੜਾ ਹੁਣ ਵਧਦਾ ਜਾ ਰਿਹਾ ਪ੍ਰਵਾਸੀਆਂ ਦਾ ਜ਼ੁਲਮ ਵਧਦਾ ਜਾ ਰਿਹਾ ਤੇ ਭਈ ਇਹ ਸਮਝਦੇ ਸੀ ਕਿ ਸ਼ਾਇਦ ਪੰਜਾਬ ਦੇ ਵਿੱਚ ਸਾਰੇ ਭਈ ਹੀ ਹੋ ਜਾਣਗੇ ਇਹ ਭਈਆਂ ਦਾ ਰਾਜ ਇੱਥੇ ਚੱਲੇਗਾ ਪੰਜਾਬੀਆਂ ਦਾ ਨਹੀਂ ਇਸ ਚੀਜ਼ ਨੂੰ ਮਕਾਉਣ ਵਾਸਤੇ ਹੁਣ ਜਿਹੜੀ ਮਹਾਮਤੁਰਪੀ ਹੈ ਨਾ ਕਿ ਭਈਆਂ ਨੂੰ ਪ੍ਰਵਾਸੀਆਂ ਨੂੰ ਕੱਢੋ ਤੇ ਪੰਜਾਬ ਨੂੰ ਪਾਕ ਸਾਫ਼ ਕਰੋ ਉਹਦੇ ਨਾਲ ਦੇਖ ਲਓ ਕਿ ਹੁਣ ਗੁਰਪਤਵੰਤ ਪੰਨੂ ਸਾਹਿਬ ਵਰਗੇ ਵੱਡੇ ਵੱਡੇ ਲੀਡਰ ਵੀ ਇਸ ਮਹਾਮ ਦੇ ਵਿੱਚ ਚੱਲ ਸਟਾਰ ਹੋ ਗਏ ਨੇ ਜੁੜਦੇ ਜਾ ਰਹੇ ਨੇ ਉਹ ਵੀ ਇਸ ਤਹਿਰੀਕ ਦਾ ਹਿੱਸਾ ਬਣੇ ਜਾ ਰਹੇ ਤੇ ਉਹਨਾਂ ਨੇ ਬਲਕਿ ਅਲਟੀਮੇਟਮ ਵੀ ਦੇ ਦਿੱਤਾ ਕਿ ਚੰਦ ਰੋਜ਼ ਦੇ ਅੰਦਰ ਅੰਦਰ ਪੰਜਾਬ ਨੂੰ ਖਾਲੀ ਕਰ ਦਿੱਤਾ ਜਾਏ ਤੇ ਦੂਸਰੇ ਪਾਸੇ ਦੇਖ ਲਓ ਕਿ ਸੁਖਬੀਰ ਸਿੰਘ ਬਾਦਲ ਦੇ ਉੱਤੇ ਇਲਜ਼ਾਮ ਹੈ ਕਿ ਉਹ ਜਿਹੜੇ ਭਈਏ ਆ ਉਹਨਾਂ ਨੂੰ ਸਪੋਰਟ ਕਰਨਦੇ ਆ ਉਹਨਾਂ ਦੇ ਪਿੱਛੇ ਖੜੇ ਆ ਜਿੰਨਾ ਕਰਕੇ ਬੁਰੇ ਫਸਦੇ ਜਾਂਦੇ ਐ ਕਿਉਂਕਿ ਪੰਜਾਬ ਦੇ ਵਿੱਚ ਕਹਿੰਦੇ ਕਿ ਭਈਆਂ ਨੂੰ ਲਿਉਣ ਵਾਲੇ ਬਾਦਲ ਪਰਿਵਾਰ ਹੈ ਤੇ ਦੂਸਰਾ ਅੱਜ ਵੀ ਕਹਿੰਦੇ ਆ ਕਿ ਇਹਨਾਂ ਦੇ ਜਿਹੜੇ ਖੇਤ ਆ ਉਹਨਾਂ ਦੇ ਵਿੱਚ 200 ਜਿਹੜੇ ਭਈਏ ਕੰਮ ਕਰਦੇ ਪਏ ਐ ਦੂਸਰਾ ਇਹਨਾਂ ਦੇ ਉੱਤੇ ਜਿਹੜੇ ਨਸ਼ਿਆਂ ਦਾ ਇਲਜ਼ਾਮ ਹੈ ਕਿਸ ਤਰ੍ਹਾਂ ਬਿਕਰਮ ਸਿੰਘ ਮਜੀਠੀਆ ਨੇ ਆਪਣੇ ਜਿਹੜੇ ਨਸ਼ਿਆਂ ਦੇ ਕੰਮ ਸੀ ਉਹ ਇਹਨਾਂ ਭਈਆਂ ਕੋ ਕਰਾਏ ਫਿਰ ਨਾਲ ਹੀ ਨਾਲ ਜਿਹੜੀ ਲੈਡੀ ਕਾਂਸਟੇਬਲ ਅਮਨਦੀਪ ਕੋਹਰ ਹੈ ਉਹਦੇ ਬਾਰੇ ਵੀ ਕਿਹਾ ਜਾਂਦਾ ਕਿ ਉਹ ਵੀ ਇਹਨਾਂ ਦੀ ਆਪਣੀ ਹੀ ਇਹ ਇਹ ਹੈਗੇ ਸੀ ਉਹਨੂੰ ਹੀ ਆਪ ਇਹਨਾਂ ਨੇ ਪ੍ਰਤੀ ਕਰਾਇਆ ਸੀ ਇਸ ਕੰਮ ਵਾਸਤੇ ਤਾਂ ਕਿ ਹਕੂਮਤ ਨੂੰ ਬਦਨਾਮ ਕਰ ਸਕਣ ਤਾਂ ਸਾਰੇ ਜਿਹੜੇ ਇਲਜ਼ਾਮ ਕੰਮ ਇਹਨਾਂ ਦੇ ਸਾਹਮਣੇ ਆ ਰਹੇ ਜੋ-ਜੋ ਕਰਦੇ ਰਹੇ ਸਾਹਮਣੇ ਆ ਰਹੇ ਜਿਸ ਦਾ ਕਰਕੇ ਬੁਰੇ ਫਸਦੇ ਜਾ ਰਹੇ ਐ ਬਾਕੀ ਤੁਸੀਂ ਵੀਰੋ ਅੱਜ ਦੀ ਵੀਡੀਓ ਅੱਜ ਦੇਖੀ ਐ ਇਸ ਦੇ ਬਾਰੇ ਤੁਹਾਡਾ ਕੀ ਕਹਿਣਾ ਹੈ ਕਮੈਂਟ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ ਆਪਣਾ ਖਿਆਲ ਰੱਖਿਆ ਰਬ